ਉਹ ਵਿਅਕਤੀਆਂ ਨੇ ਪੀਸ਼ੇਤ ਬਣ ਕੇ ਇਹ ਬੇਰਵਾਹ ਦੇ ਕੇ ਉਹਨਾਂ ਨੂੰ ਕਲੇਖੇ ਚ ਗੱਲਾਂ ਚ ਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ। ਅੱਜ ਨੇ ਪੀਜੀ ਤੇ ਚੌਥੀ ਘਟਨਾ ਚ ਮੁੱਕੇ ਆ ਗਏ। ਇੱਕ ਤਾਂ ਜੁਲਰ ਤੇ ਘਟਨਾ ਕਰਮ ਹੋਇਆ। ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ। ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਇਨ ਆਰਡਰ ਫੇਲ ਹੋ ਚੁੱਕਿਆ। ਹਰ ਸਰਦਾਰ ਭਗਵਾਨ ਸਿੰਘ ਮਹਾਂ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰ ਕਰੇ। ਕਿੱਥੇ ਦੀ ਮੌਤ ਹੋ ਜੇ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਫਰੋਟੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਦੂਸਰਾ ਵੀ ਸਕਿਉਰਿਟੀ ਵਿਡਰੋ ਕਰ ਲਈ ਟੀਵੀ ਤੇ ਆਇਆ ਲੈ ਲੀ ਸਕਿਉਰਿਟੀ ਬਾਕਸ ਸਰਾ ਸ਼ਾਮ ਨੂੰ ਕੰਮ ਕਰਕੇ ਸਰਕਾਰ ਦੀ ਮਨਿੰਦਾ ਕਰਦੇ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬੀ ਬੋਲੋ ਇਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਜੀ ਅੱਜ ਮੈਂ ਮੋਗਾ ਵਿਖੇ ਆਇਆ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਤਲਾਹ ਦਿੱਤੀ ਸੀ ਔਰ ਅਖਬਾਰਾਂ 'ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲਜੀਤ ਕੰਬੋਜ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਬੇਰਵਾਹ ਦੇ ਕੇ ਉਹਨਾਂ ਨੂੰ ਪੁਲੇਖੇ 'ਚ ਗੱਲਾਂ ਚ ਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਇਹਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ ਜੀ ਨੇ ਸਾਰਾ ਘੁਮਕਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ ਨਾੜਾ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ ਕਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਉਹਦਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ ਆਈਸੀਯੂ ਚ ਹੈਗੇ ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ ਪਰ ਚੰਗੀ ਗੱਲ ਇਹ ਹੈ ਕਿ ਆ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ 65 ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ। ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਆ ਡਾਊਨ ਗ੍ਰੇਡ ਨਹੀਂ ਹੋਇਆ। ਸੋ ਸਟਿਲ ਹੀ ਇਜ਼ ਅ ਸਟੇਬਲ। ਕਹਿੰਦਾ ਮਤਲਬ ਹੈ ਕਿ ਆ ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜਿਹਨੂੰ ਜਿਹਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈਗਾ ਸੋ ਮੈਨੂੰ ਪੂਰਨ ਉਮੀਦ ਹੈਗੀ ਆ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੀ ਔਰ ਜਿਹੜਾ ਉਹਨਾਂ ਦੀ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਤੇ ਹੋਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾੜਾ ਸਭ ਕੇਅਰ ਕਰ ਰਹੇ ਹੈ ਡੀ ਐਮ ਸੀ ਦੀ ਟੀਮ ਦੀ ਵੀ ਇਰਿਚ ਸੰਯੋਗ ਲਿਆ ਜਾ ਰਹੇ ਸੋ ਆਈ ਹੋਪ ਡਾਕਟਰ ਸਾਹਿਬ ਇਸ ਕਲਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਮਟਿੰਗ ਸਾਹਿਬ ਹਮਲਾ ਜਾਨਾ ਹਮਲੇ ਹੋ ਰਿਹਾ ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ ਬਗੋਰ ਉਹ ਟੇਲਰ ਵੀ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਕਿ ਜਿਹਨੇ ਉੱਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਆਪਣਾ ਆਪਣਾ ਨਾਮ ਕਮਾਇਆ ਸੀ ਵੇਅਰ ਵੈਲ ਟੇਲਰ ਅਸੀਂ ਬਚਪਨ ਚ ਜੋ 7-8 ਸਾਲ 10 ਸਾਲ ਦੇ ਹੁੰਦੇ ਸੀ ਉੱਥੋਂ ਕਪੜੇ ਸਵਾਉਂਦੇ ਹੁੰਦੇ ਸੀਗੇ 10 ਸਾਲ ਦੇ ਸਾਡੇ ਪਰਿਵਾਰ ਵਾਲੇ ਮਨਾਨਕੇ ਲੈ ਕੇ ਜਾਂਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ ਨਾਮੀ ਇੱਕ ਵਿਅਕਤੀ ਸੀ ਗਾਜੀ ਨੂੰ ਪੂਰਾ ਉਹ ਰਾਜਸਥਾਨ ਪੰਜਾਬ ਦੇ ਲੋਕ ਜਾਣਦੇ ਸਨ ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ 300 ਬੰਦਾ 400 ਕੋਈ ਕੰਮ ਕਰਦਾ ਹੈ ਇਸ ਦੇ ਬਾਅਦ ਯੂਧ ਤੁਸੀਂ ਦਿਨ ਦਿਹਾੜੇ ਸ਼ਰੀਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੋਗੇ ਆ ਗਿਆ ਇੱਕ ਤਾਂ ਜੁਵਲਰ ਤੇ ਘਟਨਾ ਕਰਮ ਹੋਇਆ ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ ਇੱਕ ਉਹ ਸਾਡਾ ਬਲਾਗ ਦਾ ਪ੍ਰਧਾਨ ਸੀਗਾ ਬੱਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਿਸ਼ੇੜੀ ਜੇ ਫੜ ਲੇ ਤੀਜਾ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫੁਰਤੀ ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਵੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੀਟਿੰਗ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾਰਡ ਇਹ ਪੁਲਿਸ ਦਾ ਜਮਾਂ ਸਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਕਿ ਭਾਈ ਉਹਨੂੰ ਤੁਸੀਂ ਸਿਕਿਉਰਿਟੀ ਦਿੱਤੀ ਔਰ ਕਿਸੇ ਵੇ ਆਪਨੇ ਸਿਕਿਉਰਿਟੀ ਵਾਪਸ ਲਈਏ ਇਹਾ ਮਤਲਬ ਤੁਸੀਂ ਲਿਖ ਕੇ ਦਿਓ ਜ਼ਿੰਮੇਦਾਰ ਹੋ ਕਿ ਇਹ ਮਤਲਬ ਖਤਰਾ ਟਲ ਗਿਆ ਹੈ ਤੁਸੀਂ ਸਿਕਿਉਰਿਟੀ ਵਾਪਸ ਲਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਹਨੂੰ ਮਾਰ ਦਿਓ ਫੜ ਕੇ ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਵਟੋਰਨ ਤੇ ਇਹਨਾ ਗੈਂਗਸਟਰਾਂ ਨੇ ਲੱਖ ਬਣ ਲਿਆ ਇਹ ਸਾਡਾ ਰਾਜ ਵੀ ਸੀਗਾ ਇਹਦੋਂ ਪਹਿਲਾ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਆ ਦੇ ਤੋਂ ਲੈ ਕੇ ਨਰਿੰਦਰ ਮੋhta ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਭਾਜਪੀ 80 ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ دخل ਹੈ ਰੌਾ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਮੈਂ ਪਿੱਛੇ ਦੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਉਹਰਾ ਮੈਂਬਰ ਹਾਂ ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ ਤੁਸੀਂ ਉਹ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਆ ਉਹ ਗੁਰਪੰਤ ਸਿੰਘ ਪੰਨੂ ਅਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਆ ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰ ਕਰੇ ਇੱਥੇ ਵੀ ਮੌਤ ਹੋ ਜੇ ਇਹ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਫਰੋਤੀ ਕਹਿ ਕੇ ਬੰਦਾ ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਫਰੋਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਏਗਾ ਬਈ ਜੇ ਡਾਕਟਰ ਕੰਬੋਜ਼ ਦੇ 2022 ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ ਤੇ 25 ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈ ਗਾਂ ਤੂੰ ਕੋਈ ਮੰਗੂਗਾ ਪੈਸੇ ਉਹ ਚੁੱਪ ਕਰਕੇ ਦੇ ਆਉਂਦਾ ਕੌਣ ਦੇਏਗਾ ਸਿਕਿਉਰਿਟੀ ਇਟ ਇਜ਼ ਰਿਸਪੌਂਸਿਬਿਲਟੀ ਹੈ ਫੜੋੜੋ ਸਿਸਪੀ ਨੂੰ ਫੜੋ ਉਸ ਐਸਪੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰੋਕ ਹੀ ਨਹੀਂ ਕੀਤੀ ਹੈ ਬਿਨਾ ਗੱਲ ਤੋਂ ਇਸੇ ਤਰ੍ਹਾਂ ਹੀ ਮੁੱਸੇ ਵਾਲੇ ਦੀ ਸਿਕਿਉਰਿਟੀ ਵਿਡਰੋ ਕਰ ਲਈ ਸੀ ਟੀਵੀ ਤੇ ਆਇਆ ਲੈ ਲਈ ਸਿਕਿਉਰਿਟੀ ਬਾਕਸ ਉਹਰਾ ਸ਼ਾਮ ਨੂੰ ਕੰਮ ਕਰਕੇ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ ਸਰਕਾਰ ਦੀ ਮੈਂ ਨਿੰਦਾ ਕਰਦਾ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇ 5752 ਚ ਫੜ ਲਿਆ ਜੀ ਅੱਜ ਕੀ ਫੜ ਲਿਆ ਅੱਜ ਫਲਾਣਾ ਪਰਚਾ ਦਿੱਤਾ ਜੀ ਆ ਸਾਡੇ ਕਿਦਰ ਬਾ ਰੋਜ਼ 5752 ਦੀਆਂ ਜਵਾਨਤਾ ਕਰਾਉਣਾ ਉਹਨਾਂ ਨੂੰ 12-12 ਦਿਨ ਜੇਲ੍ਹ ਚ ਭੇਜ ਦਿੰਦਾ ਉਤੋਂ ਦੀ ਬੋਲ ਜਿਹੜਾ ਕੰਮ ਕਰਨ ਵਾਲਾ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ ਹੋਰ ਇਹ ਤੇ ਕੋਈ ਤਵੱਜ ਨਹੀਂ ਸਰ ਤੁਸੀਂ ਮਿਲੇ ਉਹਨਾਂ ਨੂੰ ਹੁਣ ਹਾਲਤ ਕਿਦਾ ਉਹਨਾਂ ਦੀ ਨਾਲ ਕੋ ਗੱਲਬਾਤ ਹੋਈ ਤੁਹਾਡੇ ਪਰਿਵਾਰ ਨਾਲ ਹੋਈ ਉਹਨਾਂ ਦੀ ਭੈਣ ਨਾਲ ਗੱਲ ਹੋਈ ਉਹਦੇ ਬੇਟੇ ਨਾਲ ਗੱਲ ਹੋਈ ਉਹਨਾਂ ਦੀ ਭਾਂਜੀ ਨਾਲ ਗੱਲ ਹੋਈ ਬ੍ਰਿੰਦ ਸਾਬ ਜੀ ਇਸ ਕੋ ਹਟ ਕੇ ਇੱਕ ਸਵਾਲ ਹੈ ਡਾਕਟਰ ਨਿਸ਼ੀਕੰਥ ਦੂਬੇ ਦਾ ਇੱਕ ਵੀਡ ਆਇਆ ਹੈ ਮੈਸੇਜ ਆਇਆ ਉਹਨਾਂ ਦਾ ਕਿ ਦਰਬਾਰ ਸਾਹਿਬ ਤੇ 84 ਜਿਹੜਾ ਹਮਲਾ ਹੋਇਆ ਸੀ ਉਦੋਂ ਬ੍ਰਿਟੇਨਸ ਇਹਨਾਂ ਨਾਲ ਸੀ ਉਹਨਾਂ ਦੇ ਜਿਹੜਾ ਨੀਸ਼ੀਕੰਦ ਦੁੱਬੇ ਵਾਈ ਹੱਥ ਬੈਠੀ ਹੈ ਇੱਕ ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਔਰ ਇਹ ਜਾਣ ਬੁਝ ਕੇ ਦੇਸ਼ ਦੇ ਅੰਦਰ ਪਿੱਛੇ ਜੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨੀਸ਼ੀਕੰਦ ਦੁੱਬੇ ਨੇ ਇਹ ਕੁਝ ਵੀ ਬੋਲ ਸਕਦਾ ਹੈ ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ ਲੜਾਉਣ ਵਾਸਤੇ ਆਪਸ ਵਿੱਚ ਮੰਡਨਾਸਤੀ ਨਿਸ਼ੀकांत ਦੁੱਬੇ ਵਰਗੇ ਕੁਝ ਜਿਹੜੇ ਵਕਤਾ ਹੈ ਇਹ ਰਾਹੁ ગાંધી ਦੇ ਅਟੈਕ ਬਹੁਤ ਕਰਦਾ ਪਰਲਮੈਂਟ ਦੇ ਵਿੱਚ ਅਨਨੈਸੀਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ ਜਦੋਂ ਉਂਗਲ ਖੜਾ ਕਰਦਾ ਹੈ ਸਾਨੂੰ ਤਾਂ ਟਾਈਮ ਨਹੀਂ ਮਿਲਦਾ ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘਮਾਉਣੀ ਹੈ ਤੇ ਗੱਲ ਡਾਇਵਰਟ ਕਰ ਉਹ ਕਹਿੰਦੇ ਖਿਲੋਨਾ ਇੱਕ ਸੈਕਟਰ ਹੁੰਦਾ ਹੈ ਇਹਨਾਂ ਲਈ ਕਾਂਗਰਸ ਲਈ ਸਾਨੂੰ ਨਿਸ਼ੀਕਾਂਦ ਦੁੱਬੇ ਤੋਂ ਜਿਹੜਾ ਕੱਲ ਆਇਆ ਹੈ ਜੇ ਉਹਰੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਖੰਡਾ ਦੀ ਲੜਾਈ ਲੜੀਏ 138 ਸਾਲ ਪੁਰਾਣੀ ਪਾਰਟੀ ਹੈ ਉਹਦੋਂ ਨਿਸ਼ੀਕਾਂਦ ਦੁੱਬੇ ਪੈਦਾ ਵੀ ਨਹੀਂ ਹੋਇਆ ਸੀ